ਬੰਦੇ ਆਪਣੇ ਤੁਹਾਨੂੰ ਪਤਾ ਵਲੌਗ ਮਿਸ ਕਰਦੇ, ਪਿਛਲੀ ਵਾਰ ਵੀ ਨਹੀਂ ਬਣਾਇਆ ਸੀ। ਲਓ ਵੀ ਮਿੱਤਰੋ, ਆਪਾਂ ਨੂੰ ਗੱਡੀ ਆਪਣੀ ਨੇ ਕਰ ਲਿਆ ਪਿਕਅਪ। ਤਾਂ ਸਪੀਡਾਂ ਚੱਕਣੀਆਂ ਹੁਣ, ਸਪੀਡਾਂ ਚੱਕਣੀਆਂ ਹੀ ਆ ਬਸ। ਬਾਈ ਮਿੱਤਰੋ, ਬੋਰਡਿੰਗ ਪਾਸ ਹੋ ਗਿਆ ਡਨ, ਜਹਾਜ਼ ਦੇ ਵਿੱਚ ਚੱਲੇ ਬਹਿ। ਆਓ ਜੀ, ਜਹਾਜ਼ ਦੇ ਵਿੱਚ ਬਹਿ ਗਏ ਆ। ਬੱਲਾ ਬੱਲਾ ਕਰਾਤੀ ਆ। ਫਗਵਾੜੇ ਹੋਊਗਾ, ਲੁਧਿਆਣੇ ਫਗਵਾੜੇ ਸਟਾਪ ਹੋਊਗਾ, ਦੋ ਤਿੰਨ ਥਾਂ, ਦੋ ਤਿੰਨ ਥਾਂ ਤੇ ਸ਼ਾਇਦ ਹੋਊ। ਆ ਗਏ ਬਲੌਗ ਦੇ ਵਿੱਚ ਬਲੌਗ। ਸਤਿ ਸ੍ਰੀ ਅਕਾਲ ਪਹਿਲਾਂ ਸਾਰੇ ਵੀਰ। ਹਾਂਜੀ ਮਿੱਤਰੋ, ਮਾਰ ਲੀਆਂ ਲੇੜਾਂ।
ਆ ਦੇਖੋ,
ਬੋਰਡ ਨਹੀਂ।
ਬੈਲਟਾਂ ਵੇਲਾ ਸਪੈਸ਼ਲ ਲਿਆਇਆ।
ਸਪੈਸ਼ਲ ਆਈਆਂ ਬਾਹਰੋਂ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇ ਕਰੂ ਕੁਛ। ਹਾਂ, ਇੱਕ ਵਾਰ ਤਾਂ ਚੱਕਦੇ ਪੈਰੋਂ, ਫੇ ਕਰੂ ਕੁਝ ਮੁੰਡਾ। ਵਾਹ ਖਾਨੋ ਵਾਲੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਲੈ ਕੇ ਆ ਗਏ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਵਲੌਗ ਛੇਆਂ ਸੱਤ ਸੱਤਾਂ ਕੁ ਮਹੀਨਿਆਂ ਬਾਅਦ, ਹਾਂ ਅੱਠਾਂ ਕੁ ਮਹੀਨਿਆਂ ਬਾਅਦ। ਹੋਰ ਸੁਣਾਓ ਮਿੱਤਰੋ, ਕਾਇਮ ਜੇ? ਤੇ ਵਲੌਗ ਇਦਾਂ ਹੀ ਬਸ ਬੜੇ ਚਿਰਾਂ ਬਾਅਦ, ਜਦੋਂ ਦਿਲ ਕਰਦਾ ਆਪਾਂ ਨੂੰ, ਤੁਹਾਨੂੰ ਪਤਾ ਸ਼ੌਂਕੀਆ ਤੌਰ ਤੇ ਪਾਉਂਦੇ ਹਾਂ, ਆਪਾਂ ਨੂੰ ਕੋਈ ਹੈਡੀ ਲਾਲਚ ਨਾ ਆਪਾਂ ਨੂੰ ਤੇ ਨਾ ਆਪਣੇ ਬੰਦਿਆਂ ਨੂੰ। ਤੇ ਬੰਦੇ ਆਪਣੇ ਹੁਣ ਇਦਾਂ ਵਾ ਕਿ ਮੀਤਾ ਵੀਰ ਵੀ ਆਪਾਂ ਨੂੰ ਚਲ ਗਿਆ ਕੈਨੇਡਾ ਵੀਰ, ਤੇ ਬੰਦੇ ਆਪਣੇ ਸਾਰੇ ਮਿਸ ਕਰਦੇ ਆ। ਲਓ ਮਿੱਤਰੋ, ਮੈਂ ਆਪ dubai ਆ ਗਿਆ ਕੰਮ ਕਰਨ, ਮੈਨੂੰ ਵੀ ਪੰਜ ਕੁ ਮਹੀਨੇ ਹੋ ਗਏ ਆ ਇੱਥੇ ਆਏ ਨੂੰ, ਤੇ ਆ ਛੇਵਾਂ ਮਹੀਨਾ ਸਟਾਰਟ ਹੋ ਗਿਆ। ਯਾਰ ਹੁਣੀ ਅਨੰਦਪੁਰ ਸਾਹਿਬ ਦਾ ਮੇਲਾ ਆ ਗਿਆ, ਹੁਣ ਚੱਲੇ ਪਿੰਡ ਨੂੰ ਅੱਜ। ਯਾਰ ਹੁਣਾਂ ਕਰ ਲਈ ਤਿਆਰੀ, ਠੀਕ ਆ। ਤੇ ਆ ਸਾਡਾ ਕਮਰਾ ਮਿੱਤਰੋ। ਹਾਂ ਦੀਪਾ ਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਕਾਇਮ ਜੇ?
ਵਧੀਆ ਜੀ।
ਭੇਜਦੇ ਲੱਗੇ ਫਿਰ ਮੈਨੂੰ, ਨਹੀਂ ਟਾਲਦੇ?
ਹਾਂਜੀ।
ਨਹੀਂ ਟਾਲਦੇ ਫਿਰ?
ਨਹੀਂ ਨਹੀਂ।
ਬੰਦੇ ਗਏ ਰੋਟੀ ਰਾਟੀ ਲਾਉਣ ਨਾਲ ਦੇ ਦੂਜੇ, ਤੇ ਮਾਹੌਲ ਇਦਾਂ ਬਣਿਆ ਕਿ ਬਸ ਇਦਾਂ ਹੀ ਬਾਤ, ਤੁਹਾਨੂੰ ਪਤਾ ਮਾਹੌਲ ਬਣਾ ਹੀ ਲਈਦਾ ਵਾ। ਬਾਕੀ ਬੰਦੇ ਆਪਣੇ ਤੁਹਾਨੂੰ ਪਤਾ ਵਲੌਗ ਮਿਸ ਕਰਦੇ, ਪਿਛਲੀ ਵਾਰ ਵੀ ਨਹੀਂ ਬਣਾਇਆ ਸੀ, ਤੇ ਐਤ ਐਤਕੀ ਚਲੋ ਕਿਰਪਾ ਹੋ ਗਈ ਮਹਾਰਾਜ ਦੀ, ਐਤਕੀ ਚਲੋ ਬਣਾਵਾਂਗੇ। ਬੰਦੇ ਪਰ ਹੈ ਨਹੀਂ ਐਤਕੀ, ਮੈਂ ਤੇ ਅਰਸ਼ ਵੀਰ ਮੋਲਾ, ਬਸ ਇਹੀ ਤਿੰਨ ਚਾਰ ਜਣੇ ਰਹਿ ਗਏ ਆ। ਬਾਕੀ ਤਕਰੀਬਨ ਬੰਦੇ ਸਾਰੇ ਆਪਣੇ ਅਹ, ਵਿਛੜ ਗਏ ਆ, ਤੇ ਤਕਰੀਬਨ ਸਾਰੇ ਬੰਦੇ ਚਲ ਗਏ ਆਪਣੇ, ਕੋਈ ਵੀ ਨਹੀਂ, ਮੀਤਾ ਵੀਰ ਵੀ ਸਾਰੇ ਚਲ ਗਏ ਆ, ਹੈ ਨਹੀਂ ਕੋਈ। ਅਗਲੇ ਮੇਲੇ ਤੇ ਬਾਬਾ ਮਿਹਰ ਕਰੇ ਸਾਰੇ ਬੰਦੇ ਇਕੱਠੇ ਕਰਨੇ ਆ। ਤੇ ਹੋਰ ਅੱਧੇ ਘੰਟੇ ਤੱਕ ਤੁਰਨਾ ਮੈਂ ਇੱਥੋਂ, ਤੇ ਪੈਕਿੰਗ ਪੂਕਿੰਗ ਡਨ ਹੋ ਗਈ ਆ, ਸਾਰਾ ਕੁਝ ਓਕੇ ਹੋ ਗਿਆ ਵਾ। ਤੇ ਆਹ ਦੇਖ ਲਓ ਹਿਸਾਬ ਕਿਤਾਬ ਸਹੀ ਆ। ਆਹ ਯਾਰ ਉਹਨਾਂ ਦਾ ਬੈੱਡ ਆ ਫੱਕਰਾਂ ਦਾ। ਆਹ ਸਾਡਾ ਕੈਂਪ ਆ ਜੀ, ਉਹ ਖੁੱਲ ਜਾ। ਇੱਥੇ ਮਿੱਤਰ ਪਿਆਰੇ ਰਹਿੰਦੇ ਆ।
ਮੁੰਡੇ ਕਹਿੰਦੇ ਆ ਲਾਈਨ 'ਚ ਰਹਿੰਦੇ ਆ, ਲਾਈਨ 'ਚ। ਠੀਕ ਹੋ ਗਿਆ ਜੀ, ਚੰਗਾ ਮਿੱਤਰੋ, ਮਿਲਦੇ ਆ ਇੱਥੋਂ ਨਿਕਲ ਕੇ। ਟੈਨਸ਼ਨ ਨਾ ਲਓ, ਪਿੰਡ ਪਹੁੰਚਦਿਆਂ ਤੱਕ ਤੁਹਾਡੇ ਨਾਲ ਹੀ ਜੁੜੇ ਰਹੋ। ਵਿਖਾਉਂਦੇ ਤੁਹਾਨੂੰ ਕੀ ਮਾਹੌਲ ਚਾਲ ਆ ਤੇ ਗਾਂਹ ਕੀ ਬਣਦਾ ਕੀ ਨਹੀਂ। ਤੇ ਵਲੌਗ ਤੇ ਵਲੌਗ ਹੁਣ ਆਉਣੇ ਆ ਦਸ ਪੰਦਰਾਂ ਦਿਨ, ਜਿੰਨੇ ਦਿਨ ਵੀ ਰਹਿਣਾ। ਹਾਂਜੀ, ਲਓ ਵੀ ਮਿੱਤਰੋ, ਆਪਾਂ ਨੂੰ ਗੱਡੀ ਆਪਣੀ ਨੇ ਕਰ ਲਿਆ ਪਿਕਅਪ ਆਪਣੇ ਕੈਂਪ ਦੇ ਵਿੱਚੋਂ। ਤੇ ਇਹ ਗੱਡੀ ਜਿਹੜੀ ਹੈਗੀ ਆ, ਇਹ ਆਪਾਂ ਨੂੰ ਮਤਲਬ ਇਹਨਾਂ ਦਾ ਹੀ, ਇਹਨਾਂ ਬੰਦਿਆਂ ਦੀ ਹੁੰਦੀ, ਵਿੱਚ ਸੈਟਿੰਗ ਸ਼ੂਟਿੰਗ ਕੀਤੀ ਹੁੰਦੀ। ਤੇ ਇਹ ਟਿਕਟ ਦੇ ਵਿੱਚ ਹੀ ਆਪਾਂ ਕੀਤੀ ਸੀ। ਇਹਨੇ ਆਪਾਂ ਨੂੰ dubai ਏਅਰਪੋਰਟ ਛੱਡ ਕੇ ਆਉਣਾ, ਠੀਕ ਆ। ਇਹ ਆਪਾਂ ਟਿਕਟ ਦੇ ਵਿੱਚ ਹੀ ਸਿਸਟਮ ਕੀਤਾ ਸੀ। ਆਹ ਪਏ ਆਪਣੇ ਪਿੱਛੇ ਬੈਗ, ਤੇ ਹੁਣ ਬੰਦਿਆਂ ਦੀ ਵੇਟ ਕਰਦੇ ਪਏ ਆ। ਬੰਦੇ ਆਉਣਗੇ ਤੇ ਫੇਰ ਚਾਲੇ ਪਾਉਂਦੇ ਆ। ਇੱਥੋਂ ਸਫ਼ਰ ਹੈਗਾ ਢਾਈ ਤਿੰਨ ਘੰਟੇ ਦਾ, ਮੰਨ ਕੇ ਚੱਲੋ ਖੁੱਲ੍ਹਾ ਡੁੱਲਾ ਤਿੰਨ ਕੁ ਘੰਟੇ ਦਾ ਸਫ਼ਰ ਹੈਗਾ ਵਾ dubai ਏਅਰਪੋਰਟ ਦਾ। dubai ਏਅਰਪੋਰਟ ਤੋਂ ਬਾਅਦ ਚ ਰਾਤ ਨੂੰ ਮਤਲਬ ਉੱਥੇ ਨੌ ਦਸ ਸਾਢੇ ਕੁ ਨੌ ਦਸ ਵਜੇ ਇਹਨੇ ਪਹੁੰਚਾ ਦੇਣਾ ਗੱਡੀ ਨੇ ਆਪਾਂ ਨੂੰ। ਸਾਢੇ ਕੁ ਗਿਆਰਾਂ ਵਜੇ ਆਪਣੀ ਫਲਾਈਟ ਆ, ਮਤਲਬ ਡੇਢ ਕੁ ਘੰਟਾ ਆਪਾਂ ਪਹਿਲਾਂ ਪਹੁੰਚ ਜਾਣਾ ਵਾ। ਤੇ ਬਾਕੀ ਰਸਤੇ ਦੇ ਵਿੱਚ ਕੀ ਵਿਖਾਉਂਦੇ, ਕੀ ਮਾਹੌਲ ਚਾਲ ਆ। ਤੇ ਹਾਲੇ ਬੰਦੇ ਆਏ ਹੋਏ ਨਹੀਂ, ਹਾਲੇ ਤੇ ਮੈਂ ਹੀ ਆਇਆ ਵਾਂ। ਮੈਨੂੰ ਕੈਂਪ ਦੇ ਵਿੱਚ ਚੱਕ ਲਿਆ ਸੀ, ਦੂਜੇ ਬੰਦੇ ਆਉਂਦੇ ਆ ਤੇ ਸਾਢੇ ਕੁ ਪੰਜ ਵਜੇ ਤੁਰਾਂਗੇ। ਲਓ ਮੇਰੇ ਵੀਰਿਓ, ਬੱਸ ਹੋ ਗਈ ਫੁੱਲ ਬੜਾ ਫੁੱਲ, ਬੰਦੇ ਆ ਗਏ ਪੂਰੇ, ਬੈਗੋ ਬੈਗੀ ਹੋ ਗਿਆ ਕੰਮ ਮੇਰੇ ਵੀਰਿਓ। ਪਾ ਤੇ ਚਾਲੇ ਯਾਰ ਹੁਣ dubai ਏਅਰਪੋਰਟ ਤੇ। ਇਹ ਕਈ ਬੰਦੇ ਸ਼ਾਰਜੇ ਦੇ ਆ ਮੇਰੇ ਵੀਰਿਓ, ਕਈ ਬੰਦੇ ਸ਼ਾਰਜੇ ਉਤਰਨਗੇ, ਕਈ dubai ਏਅਰਪੋਰਟ ਤੇ, ਪਰ ਆਪਾਂ dubai ਏਅਰਪੋਰਟ ਤੇ ਜਾਣਾ। ਲਓ ਜੀ ਮਿੱਤਰੋ, ਬੰਦੇ ਲਾ ਤੇ। ਚੰਗਾ ਉਸਤਾਦ ਜੀ, ਮਿਲਦੇ ਆ।
ਭਾਜੀ ਕੀ ਹਾਲ?
ਠੀਕ ਹੈ ਜੀ, ਬਲੌਗ ਬਣਦਾ ਪਿਆ ਤੁਹਾਡਾ।
दुआओं में याद, दुआओं में याद रखना।
ਸਤਿ ਸ੍ਰੀ ਅਕਾਲ ਬੁਲਾ ਦਿਓ ਇੱਧਰ ਦੁਆ।
अब पानी की बोतल भूल गया बिरयानी।
ਮੈਂ ਕਿਹਾ ਇੱਧਰ ਸਤਿ ਸ੍ਰੀ ਅਕਾਲ ਬੁਲਾ ਦਿਓ ਬਲੌਗ ਦੇ ਵਿੱਚ, ਲਾਈਕ ਕਮੈਂਟ ਸ਼ੇਅਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਲਓ ਮਿੱਤਰੋ, ਅਸੀਂ ਪਹੁੰਚ ਗਏ ਆ ਸ਼ਾਰਜੇ ਏਅਰਪੋਰਟ ਤੇ। ਉਸਤਾਦ ਜੀ ਹੁਣਾਂ ਨੇ ਸ਼ਾਰਜੇ ਏਅਰਪੋਰਟ ਤੇ ਉਤਰਨਾ ਸੀ ਤੇ ਅਸੀਂ ਹੁਣ ਜਾਵਾਂਗੇ dubai ਏਅਰਪੋਰਟ ਤੇ। ਇੱਥੋਂ ਵੀਹ ਮਿੰਟ ਦਾ ਰਸਤਾ ਤੇ ਤੁਹਾਨੂੰ dubai ਏਅਰਪੋਰਟ ਤੇ ਜਾ ਕੇ ਮਿਲਦੇ ਮਿੱਤਰੋ, ਉੱਥੇ ਜਾ ਕੇ ਕਰਦਾ ਤੁਹਾਡੇ ਨਾਲ ਗੱਲਬਾਤ। ਲਓ ਜੀ ਮਿੱਤਰੋ, dubai ਏਅਰਪੋਰਟ ਤੇ ਆ ਗਏ ਆ ਤੇ ਆਹ ਗੱਡੀ ਆਪਾਂ ਨੂੰ ਛੱਡਤਾ ਪਿਆ। ਹੁਣ ਜਾਂਦੇ ਅੰਦਰ, ਐਂਟਰੀ ਉਂਟਰੀ ਕਰਾਉਂਦੇ ਆ, ਅੰਦਰ ਦਾ ਮਾਹੌਲ ਵੇਖਦੇ, ਅੰਦਰ ਜਾ ਕੇ ਕਰਦੇ ਆ ਕੀ ਹਿਸਾਬ ਕਿਤਾਬ ਕੀ ਨਹੀਂ। ਅੰਦਰ ਜਾ ਕੇ ਮਿਲਦੇ ਮਿੱਤਰੋ। ਲਓ ਵੀ ਮਿੱਤਰੋ, ਵੇਟਿੰਗ ਹਾਲ 'ਚ ਤਾਂ ਆ ਗਏ ਆ, ਬਹਿ ਗਏ, ਵੇਟਿੰਗ ਹਾਲ 'ਚ ਬਹਿ ਗਏ ਆ। ਤੇ ਚੱਕਰ ਇੱਕ ਬਹੁਤ ਕ੍ਰਿਟੀਕਲ ਕੰਡੀਸ਼ਨ ਹੋ ਗਈ। ਉਹ ਇੱਦਾਂ ਹੋ ਗਈ, ਜਿਹੜਾ ਮੇਰਾ ਬੈਗ ਸੀ ਦੂਜਾ, ਤੇ ਉਹ ਮੈਂ ਸਮਝਿਆ ਲਗੇਜ ਦੇ ਵਿੱਚ ਸਿਸਟਮ, ਉਹ 'ਚ ਸਮਾਨ ਜਿੱਦਾਂ ਪੈਣਾ ਸੀ ਸੱਤ ਕਿੱਲੋ ਹੈਂਡ ਬੈਗ ਦੇ ਵਿੱਚ, ਹੈਂਡ ਬੈਗ ਦੇ ਤੌਰ 'ਤੇ ਉਹਨੂੰ ਮੈਂ ਲੈ ਗਿਆ, ਉਹ 'ਚ ਸਮਾਨ ਪਾਇਆ ਪੰਜ ਕਿੱਲੋ। ਤੇ ਉਹ ਬੰਦੇ ਨੇ ਪਤਾ ਕੀ ਕੀਤਾ, ਮੈਨੂੰ ਕਹਿੰਦੀ ਕੁੜੀ ਕੋਈ, ਮੈਨੂੰ ਕਹਿੰਦੀ ਕਿ ਤੁਹਾਡਾ ਬੈਗ ਵੱਡਾ ਵਾ, ਸਮਾਨ ਦਾ ਵੇਟ ਕੋਈ ਚੱਕਰ ਨਹੀਂ ਗਾ, ਇਹਨੂੰ ਹੁਣ ਵੱਡੇ ਵਿੱਚ ਹੀ ਕਨਵਰਟ ਹੋਣਾ ਵਾ ਇਹ ਤੇ ਵੱਡੇ ਦੇ ਵਿੱਚ ਹੀ ਪੈਣਾ। ਮੈਂ ਕਿਹਾ ਇਹ ਮੇਰਾ ਹੈਂਡ ਬੈਗ ਆ। ਇੱਦਾਂ ਇੱਦਾਂ ਗੱਲਬਾਤ ਹੋਈ। ਤੇ ਹੁਣ ਪਤਾ ਕਿੰਨੇ ਦਰਾਮ ਦੇ ਵਿੱਚ ਠੁਕੇ ਆਪਾਂ? ਆਪਾਂ ਦੋ ਸੌ ਅੱਸੀ ਦਰਾਮ ਦੇ ਵਿੱਚ ਠੁੱਕ ਗਏ ਆ ਮਿੱਤਰੋ। ਤੇ ਚਲੋ ਕੋਈ ਨਹੀਂ, ਦਿਲ ਤੇ ਪੱਥਰ ਰੱਖ ਲਿਆ ਆਪਾਂ, ਕੋਈ ਚੱਕਰ ਨਹੀਂ ਆ। ਤੇ ਹੁਣ ਵੇਟਿੰਗ ਹਾਲ ਦੇ ਵਿੱਚ ਬੈਠੇ ਆ, ਦੇਖਦੇ ਆ ਕੀ ਮਾਹੌਲ ਚੱਲ ਬਣਦਾ ਕੀ ਨਹੀਂ। ਤੇ ਆਪਣੀ ਫਲਾਈਟ ਬਾਰਾਂ ਵਜੇ ਉੱਡਣੀ ਆ। ਤੁਹਾਨੂੰ ਵਿਖਾਉਂਦੇ ਮਾਹੌਲ ਚੱਲ ਜਾ ਕੀ ਆ, ਕੀ ਸਿਸਟਮ ਕੀ ਨਹੀਂ। ਤੇ ਤੁਰੇ ਫਿਰਦੇ ਬਸ ਆਵੇ ਵਿਹਲੇ ਆ, ਹੋਰ ਕੀ ਕਰਨਾ ਹੁਣ। ਵਿਹਲੇ ਦੋ ਢਾਈ ਘੰਟੇ ਵਿਹਲੇ ਆ, ਦੋ ਢਾਈ ਘੰਟੇ ਤੱਕ ਕੁਛ ਨਹੀਂ ਕਰਨਾ। ਸਹੀ ਆ ਨਾ? ਪਰਨਾ ਪਰਨਾ ਸਹੀ ਕਰਦੇ ਆ, ਟਾਈਟ ਜਿਹਾ ਕਰਕੇ ਬੰਨ੍ਹਦੇ ਆ, ਢਿੱਲਾ ਜਿਹਾ ਹੋਇਆ ਪਿਆ ਵਾ। ਚਲੋ ਠੀਕ ਆ ਮਿੱਤਰੋ, ਕਰਦੇ ਤੁਹਾਡੇ ਨਾਲ ਜਹਾਜ਼ ਦੇ ਲਾਗੇ ਬੰਨੇ ਜਾ ਕੇ ਗੱਲਬਾਤ। ਹੁਣ ਡੇਢ ਘੰਟਾ ਰੈਸਟ। ਲਓ ਵੀ ਮਿੱਤਰੋ, ਠੀਕ ਆ ਕੰਮ, ਚੱਕ ਦਈਏ ਸਪੀਡਾਂ। ਚਲੋ ਬਈ, ਤੁਸੀਂ ਕਹਿ ਤਾ ਤਾਂ ਸਪੀਡਾਂ ਚੱਕਦੀਆਂ। ਹੁਣ ਸਪੀਡਾਂ ਚੱਕਣੀਆਂ ਹੀ ਆ ਬਸ, ਜਾ ਕੇ ਸਪੀਡਾਂ ਚੈੱਕ ਕਰਨੀਆਂ ਆਪਾਂ ਹੁਣ। ਸਹੀ ਆ, ਹੋਰ ਕੁਛ ਨਹੀਂ ਕਰਨਾ, ਵਿਹਲਿਆਂ ਨੇ ਸਪੀਡਾਂ ਚੈੱਕ ਕਰਨੀਆਂ। ਸਹੀ ਆ ਭਾਈ ਮਿੱਤਰੋ, ਬੋਰਡਿੰਗ ਪਾਸ ਹੋ ਗਿਆ ਡਨ, ਬੋਰਡਿੰਗ ਪਾਸ ਹੋ ਗਿਆ ਡਨ। ਆ ਜੱਟ ਦਾ ਜਹਾਜ਼ ਖੜਾ, ਠੀਕ ਆ। ਇਹ ਰਣਧੀਰ ਮਾਨ ਦਾ ਜਹਾਜ਼ ਆ ਜੀ। ਬੋਰਡਿੰਗ ਪਾਸ ਹੋ ਗਿਆ ਡਨ, ਸਾਰਾ ਕੁਝ ਓਕੇ, ਆਲ ਕਲੀਅਰ। ਲਓ ਜੀ, ਤੁਰੇ ਜਾਂਦੇ ਜਹਾਜ਼ ਦੇ ਵਿੱਚ ਤੇ ਲੈ ਕੇ ਬਾਬੇ ਦਾ ਨਾਂ ਜਹਾਜ਼ ਦੇ ਵਿੱਚ ਚੱਲੇ ਬਹਿ। ਚੱਕ ਦੋ ਕੰਮ, ਚੱਕ ਦੋ, ਚੱਕ ਦੋ। ਲਓ ਜੀ, ਜਹਾਜ਼ ਦੇ ਵਿੱਚ ਬਹਿ ਗਏ ਆ ਤੇ ਜਹਾਜ਼ ਲੱਗਾ ਵਾ ਚੜ੍ਹਨ।
कृपया ध्यान दीजिए, अब कैबिन लाइट बंद की जाएगी। यदि आप चाहें तो ऊपर लगी रीडिंग लाइट का उपयोग कर सकते हैं।
ਲੈ ਕੇ ਬਾਬੇ ਦੇ ਨਾਮ।
धन्यवाद। Dear guests, we shall dim the cabin lights now.
ਠੀਕ ਆ ਮਿੱਤਰੋ,
Should you wish, please use the reading light above you.
ਸੰਗਤ ਵਾਹਵਾ ਹੀ ਆ।
Thank you.
ਸੰਗਤ ਤੁਹਾਨੂੰ ਪਤਾ ਹੀ ਆ ਫਿਰ, ਸੰਗਤ ਦੇਖਦੇ ਕੀ ਮਾਹੌਲ ਚਾਲ ਆ। ਵੀ ਚੜ ਗਿਆ ਥੱਲੋਂ ਤਾਂ ਨੂੰ। ਲਓ ਵੀ ਅਰਸ਼ਵੀਰ ਆ ਗਿਆ ਚੋਬਰ। ਹਾਂਜੀ ਮਿੱਤਰੋ, ਕੀ ਹਾਲ ਚਾਲ? ਦੇਖ ਲਓ ਮਾਹੌਲ ਚਾਲ, ਬੰਦੇ ਖੱਪ ਖਾਨਾ ਪਾਈ ਜਾਂਦੇ ਆ ਪੂਰਾ, ਲੱਗੇ ਹੋਏ ਜ਼ੋਰ ਸ਼ੋਰਾਂ ਨਾਲ। ਆਪਾਂ ਅੱਧੀ ਨੀਂਦ ਵੀ ਲਾ ਲਈ ਆ। ਡਿਊਟੀ ਬੜੀ ਪੈ ਜਾਂਦੀ ਤੁਹਾਨੂੰ ਪਤਾ, ਬਾਰਾਂ ਬਾਰਾਂ ਘੰਟੇ ਡਿਊਟੀ ਕਰਦੇ ਇੱਥੇ। ਯਾਰ ਉਹਨਾਂ ਨੇ ਹੁਣ ਐਨ ਨੀਂਦ ਨੂੰਦ ਲਾ ਲਈ ਆ। ਹੁਣ ਲੇੜਾ ਮਾਰਾਂਗੇ, ਲੇੜਾ ਲੇੜਾ ਮਾਰ ਕੇ ਮੇਰੇ ਹਿਸਾਬ ਨਾਲ ਢਾਈ ਵੱਜ ਗਏ ਆ ਤੇ ਹੋਰ ਪੂਰੇ ਇੱਕ ਘੰਟੇ ਤੱਕ ਸਾਢੇ ਤਿੰਨ ਵਜੇ ਉੱਥੇ ਹੀ ਜਹਾਜ਼ ਦਿੱਲੀ ਲੈਂਡ ਹੋ ਜਾਣਾ। ਲੇੜਾ ਮਾਰ ਕੇ ਫੇਰ ਸੌ ਜਾਣਾ ਪੂਰਾ ਐਨ। ਬੰਦੇ ਸੁੱਤੇ ਪਏ।
ਮੰਡੀਰ ਦਾ ਆ ਗਿਆ ਚੀਟ ਮੀਲ, ਮੰਡੀਰ ਚੀਟ ਮੀਲ ਖਾਊਗੀ ਹੁਣ। ਇਹ ਛੋਲੇ ਪਨੀਰ, ਛੋਲੇ ਪਨੀਰ ਚੌਲ ਨਾਲ ਭੈਣ ਜੋ ਮਕਰੋਨੀ, ਕੇਕ। ਛੱਕ ਦੇਣਾ ਕੰਮ ਤੇਰੇ ਭਰਾ ਨੇ, ਵੇਖੀ ਹੁਣ। ਲਓ ਮਿੱਤਰੋ, ਆ ਜਾਓ। ਲਓ ਜੀ ਮਿੱਤਰੋ, ਦਿੱਲੀ ਏਅਰਪੋਰਟ ਯਾਰ ਹੋਣੀ ਗਏ ਪਹੁੰਚ ਆਪਣੇ ਵਤਨਾਂ ਨੂੰ, ਯਾਰ ਹੋਣੀ ਗਏ ਪਹੁੰਚ। ਕਰੋ ਚੈੱਕ, ਠੀਕ ਆ ਕੰਮ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਬੱਗੀ 'ਚ ਉਤਰ ਕੇ। ਲਓ ਜੀ ਮਿੱਤਰੋ, ਪਹੁੰਚ ਗਏ ਦਿੱਲੀ ਏਅਰਪੋਰਟ। ਬੱਲਾ ਬੱਲਾ ਕਰਾਤੀ ਆ ਫਾਈਨਲੀ। ਯਾਰ ਹੋਣੀ ਪਹੁੰਚ ਗਿਆ ਦਿੱਲੀ ਏਅਰਪੋਰਟ। ਬਾਕੀ ਦੇਖਦੇ ਕੀ ਮਾਹੌਲ ਚੱਲ ਬਣਦਾ। ਬੈਗ ਬੂਗ ਪੈਕ ਕਰ ਲਈਏ, ਫਿਰ ਬੈਗ ਲੈ ਕੇ ਤੇ ਫਿਰ ਦੇਖਦੇ ਆ। ਭਾਈ ਮਿੱਤਰੋ, ਪਛਾਣੀਏ ਕਿਹੜਾ ਕਿਹੜਾ ਆਪਣਾ ਬੈਗ, ਪਛਾਣ ਕੇ ਚੱਕੀਏ, ਚੱਕ ਕੇ ਤੇ ਫਿਰ ਨਿਕਲੀਏ ਬਾਹਰ। ਇਹ ਲਾਈ ਅਰਸ਼ਵੀਰ ਨੂੰ ਫੋਨ ਗਿਆ, ਬਾਈ ਪਹੁੰਚ ਗਏ ਆ। ਲਓ ਮੇਰੇ ਵੀਰਿਓ, ਬੈਗ ਰਹੇ ਰੱਖ ਚੜ੍ਹ ਕੇ ਟਰਮੀਨਲ ਤੋਂ। ਇਹਨਾਂ ਨੇ ਜਾ ਕੇ ਦੂਜੇ ਤਾਰ ਦੇਣਾ ਵਾ ਬੱਸਾਂ ਵਾਲੇ ਅੱਡੇ ਜਿਹੇ 'ਚ। ਇੱਥੋਂ ਤਾਂ ਤੁਰ ਪਏ ਆ ਲੈ ਕੇ ਬਾਬੇ ਦਾ ਨਾਂ। ਚਲੋ ਜੀ, ਅੱਡੇ ਜਾ ਕੇ ਮਿਲਦੇ ਆ ਤੁਹਾਨੂੰ। ਹਾਂਜੀ ਮਿੱਤਰੋ, ਆਪਾਂ ਆ ਗਏ ਆ ਬੱਸ ਸਟਾਪ ਤੇ, ਤੇ ਆਹ ਬੱਸ ਖੜੀ ਆ ਤੇ ਹੁਣ ਇਹ ਬੱਸ ਤੇ ਜਾਣਾ। ਸਮਾਨ ਆਪਾਂ ਰੱਖਤਾ ਵਾ। ਮਾਹੌਲ ਚੱਲ ਵੇਖਦੇ ਹਾਂ ਕੀ ਕਰਦੇ ਆ, ਕਿੰਨੇ ਵਜੇ ਤੁਰਦੇ ਆ, ਕਿੰਨੇ ਵਜੇ ਪਹੁੰਚਾਉਂਦੇ ਆ। ਤਕਰੀਬਨ ਆਪਾਂ ਆ ਹੀ ਗਏ ਸੀ ਇੱਥੇ ਸਾਢੇ ਕੁ ਚਾਰ ਵਜੇ ਮੈਂ ਲੈਂਡ ਕੀਤਾ ਸੀ, ਪੰਜ ਸਾਢੇ ਪੰਜ ਵਜੇ ਬਾਹਰ ਨਿਕਲੇ ਤੇ ਹੁਣ ਸਾਢੇ ਕੁ ਛੇ ਵਜੇ ਇੱਥੇ ਮੈਂ ਆ ਗਿਆ ਤਕਰੀਬਨ ਬੱਸ ਅੱਡੇ। ਹੁਣ ਇਹ ਸੱਤ ਵਜੇ ਬੱਸ ਤੁਰਨੀ ਆ, ਸਾਢੇ ਸੱਤ, ਸਾਢੇ ਸੱਤ ਬੱਸ ਤੁਰੂਗੀ। ਉਸ ਤੋਂ ਬਾਅਦ ਵਿੱਚ ਉੱਥੋਂ ਅੱਗੇ ਜਲੰਧਰ ਛੱਡੂਗੀ, ਜਲੰਧਰੋਂ ਚਲੋ ਗਾਂਹ 'ਚ ਉਸਤਾਦ ਜੀ ਨੇ ਲੈ ਜਾਣਾ ਆ ਕੇ। ਬਾਕੀ ਫੇਰ ਪਹੁੰਚ ਕੇ ਤੁਹਾਡੇ ਨਾਲ ਕਰਦੇ ਗੱਲਬਾਤ ਜਾਂ ਰਾਹ 'ਚ ਕਰਦੇ ਹਾਂ ਕੀ ਮਾਹੌਲ ਚੱਲ ਬਣਦਾ। ਲਓ ਮਿੱਤਰੋ, ਬੱਸ ਅੱਡੇ ਤੁਰ ਪਏ ਆ ਤੇ ਦੇਖੋ ਕਿੰਨੇ ਟਾਈਮ ਤੱਕ ਪਹੁੰਚਾਉਂਦੀ ਆ। ਮੈਪ ਦੇ ਉੱਤੇ ਤੇ ਅੱਠ ਸੱਤ ਘੰਟੇ ਲਿਖਿਆ। ਦੇਖੋ ਨੀਵੀਆਂ ਰਾਹ ਦੇ ਵਿੱਚ ਕਿੰਨਾ ਤੇ ਵੱਖ ਵੱਖ ਸਟਾਪ ਤੇ ਦੇਖੋ ਕਿੰਨੇ ਟਾਈਮ ਤੱਕ ਪਹੁੰਚਾਉਂਦੀ ਆ।
ਯਾਰ ਹੁਣੀ ਲੱਗੇ ਹੁਣ ਨੀਂਦਰਾਂ ਪੂਰੀਆਂ ਕਰਨ।
ਜਿਹੜੇ ਤਿੰਨ ਸਾਢੇ ਤਿੰਨ ਚਾਰ ਵਜੇ ਤੱਕ, ਸਾਢੇ ਤਿੰਨ।
ਮਿਲਦੇ ਤੁਹਾਨੂੰ ਹੁਣ ਜਲੰਧਰ ਜਾ ਕੇ। ਲਓ ਜੀ ਮਿੱਤਰੋ, ਬਾਬੇ ਦੀ ਮਿਹਰ ਨਾਲ ਰਾਜਪੁਰੇ ਪਹੁੰਚ ਗਏ ਆ। ਇੱਥੇ ਸਟੇ ਹੋਈ ਆ ਤੇ ਇੱਥੋਂ ਦੇਖਦੇ ਹੁਣ ਕੀ ਮਾਹੌਲ ਬਣਦਾ, ਕਿੰਨੇ ਟਾਈਮ ਤੱਕ ਲਾਉਂਦੇ ਜਲੰਧਰ। ਹਲੇ ਲੁਧਿਆਣੇ ਲੁਧਿਆਣੇ ਸਟਾਪ ਹੋਣਾ ਨਾ ਬਾਬਾ ਜੀ? ਲੁਧਿਆਣੇ ਤੇ ਹੋਰ
ਲੁਧਿਆਣੇ ਬਾਹਰ ਬਾਹਰ
ਤੇ ਹੋਰ ਕਿੱਥੇ ਹੋਣਾ ਸਟਾਪ?
ਫਗਵਾੜੇ ਹੋਊਗਾ।
ਲੁਧਿਆਣੇ ਫਗਵਾੜੇ ਸਟਾਪ ਹੋਊਗਾ, ਦੋ ਤਿੰਨ ਥਾਂ, ਦੋ ਤਿੰਨ ਥਾਵਾਂ ਤੇ ਸ਼ਾਇਦ ਹੋਊਗਾ, ਦੋ ਦੋ।
ਸਾਢੇ ਤਿੰਨ ਵਜੇ ਜਾਂਦਾ।
ਤੇ ਹਾਂ, ਹੁਣ ਟਾਈਮ ਕਿੰਨਾ? ਹੁਣ ਟਾਈਮ ਹੋਇਆ ਬਾਰਾਂ ਵੱਜ ਕੇ ਕੁਛ ਮਿੰਟ ਹੋਏ ਆ ਤੇ ਸਾਢੇ ਕੁ ਤਿੰਨ, ਹੋਰ ਢਾਈਆਂ ਢਾਈਆਂ ਘੰਟੇ ਹੋਰ ਉੱਥੇ ਲਾ ਦੇਣਾ ਜਲੰਧਰ।
ਬਾਰਾਂ।
ਤੇ ਲੁਧਿਆਣੇ ਜਾ ਕੇ ਕਰਾਂਗੇ ਬੰਦੇ ਨੂੰ ਫੋਨ ਜੀ ਬਈ ਆ ਜਾਓ। ਠੀਕ ਹੈ ਮਿੱਤਰੋ, ਮਿਲਦੇ ਜਲੰਧਰ ਜਾ ਕੇ। ਲਓ ਮਿੱਤਰੋ, ਜਲੰਧਰ ਬੱਸ ਅੱਡੇ ਆ ਗਏ ਆ। ਹੁਣ ਉਹਨਾਂ ਨੂੰ ਪੁੱਛਦੇ ਆ ਕਿੱਥੇ ਖੜੇ ਹੋ, ਕਿੱਥੇ ਨਹੀਂ, ਉਹਨਾਂ ਨੂੰ ਜਾ ਕੇ ਮਿਲਦੇ ਆ। ਇੱਥੋਂ ਬਾਹਰ ਨਿਕਲ ਕੇ ਤੁਹਾਨੂੰ ਦੱਸਦਾ ਕਿੱਥੇ ਆ ਗਏ ਬੰਦੇ, ਕਿੱਥੇ ਨਹੀਂ। ਲਓ ਜੀ, ਬੰਦੇ ਕਹਿੰਦੇ ਕਿਰੋ ਕਿਰੋ ਆਇਆ, ਕਿਰੋ ਆਏ ਨੇ। ਅਸੀਂ ਹਵੇਲੀ ਕਿਰੋ ਖੜੇ ਆ, ਆਉਂਦੇ ਆ ਬੰਦੇ, ਕਰਦੇ ਗੱਲਬਾਤ ਇਹਨਾਂ ਨਾਲ, ਕੀ ਕਹਿੰਦੇ ਆ। ਆ ਗਏ,
ਆ ਗਏ
ਆ ਗਏ ਜੀ, ਆ ਗਏ ਮੁੰਡੇ ਆ ਗਏ ਜੀ।
dubai ਵਾਲੇ ਸ਼ੇਖ ਆ ਗਏ ਜੀ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਬਲੌਗ ਦੇ ਵਿੱਚ
ਉਹ ਡਰੈਸ ਡਰੂਸ ਦੇ ਲੋ dubai.
ਬਲੌਗ ਦੇ ਵਿੱਚ ਬੁਲਾਓ ਸਤਿ ਸ੍ਰੀ ਅਕਾਲ ਪਹਿਲਾਂ ਸਾਰੇ ਵੀਰ। ਹਾਂਜੀ ਮਹਾਰਾਜ, ਹੋਰ ਜੀ ਮਹਾਰਾਜ, ਮਹਾਰਾਜ ਜੀ, ਮਹਾਰਾਜ ਮਹਾਰਾਜ।
ਸ੍ਰੀ ਅਕਾਲ ਜੀ, ਕਿੱਦਾਂ ਠੀਕ ਆ? ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਫਿਰ ਕਿੱਦਾਂ, ਠੀਕ ਠਾਕ?
ਲਓ ਜੀ, ਇਹ ਐਦਾਂ ਹੁਣ ਫੜਨਾ ਪੈਣਾ, ਹੱਥ ਵੇ ਕਿੱਦਾਂ ਮੁੜ ਗਿਆ।
ਚੱਲ ਆਇਆ ਹੁਣ ਹਵੇਲੀਓਂ ਖਾ ਪੀ ਲਈਏ ਕੋ
ਚਲੋ ਹਾਂ ਲੱਲੀ, ਠੀਕ ਠਾਕ?
ਉਹਨਾਂ ਪਕੇ।
ਹਾਂਜੀ ਮਿੱਤਰੋ, ਮਾਰ ਲੀਆਂ ਲੇੜਾਂ ਤੁਸੀਂ ਉਸਤਾਦ ਜੀ?
ਹਾਂਜੀ ਹਾਂਜੀ, ਮਾਰ ਲਈ ਮਾਰ ਲਈ। ਠੀਕ ਹੈ, ਠੀਕ ਆ, ਛਕ ਲਿਆ ਜੀ।
ਪੇਟ ਪੂਜਾ ਕਰ ਲਈ ਮੁੰਡਿਆਂ ਨੇ।
dubai ਵਾਲਾ ਹੰਬ ਗਿਆ ਸੀ, ਕਹਿੰਦਾ ਭੁੱਖ ਬਹੁਤ ਲੱਗੀ ਆ ਯਾਰ।
ਹੁਣ ਅਸੀਂ ਚੱਲੇ ਆ ਵਾਪਸ ਪਿੰਡ ਨੂੰ, ਤੇ ਜਾ ਕੇ ਅਸੀਂ ਟਰਾਲੀ ਟਰੂਲੀ ਤਿਆਰ ਕਰਨੀ ਹੈ ਲਾਜ਼ਮ, ਪਹਿਲਾ ਧਰਮ ਟਰਾਲੀ ਕਰਨ ਦਾ।
ਵਾਪਸ ਉਹ ਜਾ ਕੇ ਟਰਾਲੀ ਦਿਖਾਉਣੇ ਪਿੰਡ ਜਾ ਕੇ, ਕਿੰਨਾ ਕੰਮ ਹੋਇਆ, ਕਿੰਨਾ ਕੁ ਰਹਿੰਦਾ।
ਹਾਂ, ਬਾਕੀ ਹੁਣ ਪਿੰਡ ਜਾ ਕੇ ਕਰਦੇ ਸਿੱਧੀ ਗੱਲਬਾਤ। ਹੁਣ ਵਾਹ ਨਹੀਂ ਰਹੀ, ਹੁਣ ਸੌਣਾ ਫੇਰ ਗੱਡੀ 'ਚ। ਚੰਗਾ ਮੁੰਡਿਓ, ਪਿੰਡ ਹੀ ਮਿਲਦੇ ਹੁਣ।
ਉਹ ਗੁੱਚੀ ਦਾ ਬੈਗ ਵੇਖ ਲਾ।
ਚਲੋ ਹਾਂਜੀ ਮਿੱਤਰੋ, ਲੱਗੇ ਆ ਤਰਪਾਲ ਪਾਉਣ ਤੇ।
ਤਿਆਰੀ ਆ ਜੀ?
ਹਾਂਜੀ, ਤਿਆਰੀ ਹੈ ਜੀ, ਤਿਆਰੀ ਪੂਰੀ ਆ, ਦੇਖ ਲਓ। ਤੇ ਕਿੱਥੇ ਵੀ ਖੜੀ ਫਿਰ
ਆ ਚੱਲੀ ਜਾਂਦੀ ਤਿਆਰੀ ਆ ਦੇਖੋ।
ਇੱਥੇ ਖੜਾ ਆ ਉੱਤੇ ਖੜਾ
ਹੋਰ ਮੋਲੇ ਵੀਰ, ਚੱਲੀ ਤਿਆਰੀ ਆ ਜੀ?
ਤਿਆਰੀ ਆ ਜੀ ਤਿਆਰੀ, ਫਿਊਜ਼ ਫਾਇਲ ਲਾਈ ਜਾਂਦੇ।
ਬਸ ਠੀਕ ਆ, ਮੁੰਡੇ ਆ ਬਣ ਗਏ ਆ। ਆ ਲੱਗੇ ਹੋਏ ਤਿਆਰੀ ਕਰਨ। ਆ ਮੁੰਡੇ dubai ਤੋਂ ਆਇਆ ਮੁੰਡੇ, ਸਪੈਸ਼ਲ ਇੰਪੋਰਟ ਕਰਾ ਕੇ ਲੈ ਕੇ ਆਇਆ ਦੇਖੋ।
ਬੈਲਟਾਂ ਵੇਲਾ ਸਪੈਸ਼ਲ ਲਿਆਇਆ
ਬੋਰਡ ਨਹੀਂ
ਸਪੈਸ਼ਲ ਆਈਆਂ ਬਾਹਰੋਂ dubai ਤੋਂ। ਵੀਰ ਵੀ ਹੁਣੇ ਆਇਆ ਤੇ ਬੈਲਟਾਂ ਵੀ ਹੁਣੇ ਆਈਆਂ।
ਮੇਡ ਇਨ dubai.
ਕੱਲ ਨਿਕਲੇ ਪਏ ਆ
ਆ ਲੱਗੇ ਹੋਏ ਮੁੰਡੇ ਆਵੇ, ਬੈਲਟਾਂ ਪਾਈ ਜਾਂਦੇ।
ਆਪਣੀ ਆ।
ਹੋਰ ਪਾਈ ਜਾਂਦੇ ਬੈਲਟਾਂ।
ਇੱਥੇ ਪਾਈਏ ਇੱਕ।
ਇੱਥੇ ਪੈ ਜਾਣੀ ਆਪਾਂ।
ਲੱਗੇ ਤਿਆਰੀ ਮੁੰਡੇ, ਚਾਹ ਪੀ ਜਾਂਦੇ ਪਿੰਦਰ ਭਾਈ ਹੁਣੀ।
ਅਰਸ਼ ਵੀਰ, ਪਾਣੀ ਪੂਣੀ ਲਿਆਂਦਾ ਯਾਰ।
ਓ ਬੱਲੇ, ਓ ਗੁਰਪ੍ਰੀਤ ਵੀਰ।
ਹਾਂਜੀ ਮਿੱਤਰੋ, ਪਿੰਡ ਪਹੁੰਚ ਗਏ ਆ, ਕੱਪੜੇ ਕੁਪੜੇ ਬਦਲ ਲਏ ਆ, ਠੀਕ ਆ।
ਅੱਗੇ ਤਿਆਰੀ ਕਰਨ ਹੁਣ।
ਹੁਣ ਟਰਾਲੀ ਦੀ ਤਿਆਰੀ ਕਰਨੀ ਆ, ਕੱਪੜੇ ਕੁਪੜੇ ਬਦਲ ਲਏ ਆ।
ਹਾਂ, ਹੁਣ ਆਪਾਂ ਰਾਤੋਂ ਰਾਤ ਹੀ ਕਰਨੀ ਆ।
ਜ਼ਿੰਮੇਵਾਰੀ ਸਮਝ ਲਈ ਵੇਲਾ ਮੁੰਡਿਓ, ਸਮਝ ਲਈ ਕਿ ਨਹੀਂ ਸਮਝ ਲਈ?
ਟਰਾਲੀ ਨੂੰ ਰੱਸੀ ਪਾਈ ਆਪਾਂ, ਤਰਪਾਲ ਪਾਉਣ ਵਾਲੀ ਆ ਵਾ।
ਸਤਿ ਸ੍ਰੀ ਅਕਾਲ ਜੀ, ਬੜੇ ਚਿਰਾਂ ਬਾਅਦ ਤੁਸੀਂ ਵਲੌਗ ਦੇ ਵਿੱਚ ਆਏ ਆ, ਪੂਰਾ ਬੈਕ ਟੂ ਫਾਰਮ ਸਾਲ ਬਾਅਦ।
ਇੰਨਾ ਕੀ ਸਾਲ ਬਾਅਦ। ਦੋ ਕੁ ਘੰਟੇ ਲਾਉਣੇ ਹੁਣ ਆਪਾਂ।
ਮੈਂ ਠੀਕ ਆ, ਓਕੇ ਆ। ਲਓ ਮਿੱਤਰੋ, ਟਰਾਲੀ ਟਰੂਲੀ ਤਿਆਰ ਕਰ ਲਈਏ। ਤੇ ਹੁਣ ਆਹ ਹੋ ਗਿਆ ਸਾਡਾ ਜੀ ਮੇਰੀ ਐਂਟਰੀ, ਇਹ ਐਂਟਰੀ ਕਹਿ ਸਕਦੇ ਆ।
ਐਂਟਰੀ ਬਹੁਤ ਵਧੀਆ ਹੋਈ ਆਪਣੀ ਤੇਰੀ ਤੂਫਾਨੀ ਐਂਟਰੀ।
ਤੇ ਬਾਕੀ ਬਾਬਾ ਮਿਹਰ ਕਰੇ, ਬਹੁਤ ਵਧੀਆ ਸੁੱਖ ਸੁੱਖਾਂ ਦਾ ਮੇਲਾ ਜਾਵੇ।
ਮੇਲਾ ਕੱਲ ਨੂੰ ਜਾਣਾ, ਥੋੜੇ ਘੰਟਿਆਂ ਪਹਿਲਾਂ ਆ ਗਿਆ ਆਪਣੇ ਕੋਲ।
ਹਾਂ ਸਹੀ ਹੈ ਨਾ?
ਬਿਲਕੁਲ ਬਿਲਕੁਲ।
ਤੇ ਬਾਕੀ ਮਿੱਤਰੋ ਦੇਖੋ ਵਲੌਗ।
ਬੰਦੇ ਇਹੋ ਜਿਹੇ ਹੋਣੇ ਚਾਹੀਦੇ। ਬੰਦੇ ਇਦਾਂ ਦੇ ਹੋਣੇ, ਬੰਦੇ ਉਦਾਂ ਹੀ ਕਈ ਘਰੋਂ ਰਹਿ ਗਏ ਨਹੀਂ ਭਰਾਵਾ, ਇੱਦੇ ਥੋੜੇ ਉੱਥੋਂ ਵਾਲੇ ਨਹੀਂ ਜਾਂਦੇ ਯਾਰ।
ਬਾਕੀ ਜਿਹੜੇ ਬੰਦੇ ਸਾਡੇ ਮਿਸ ਹੋਏ ਆ ਤੇ ਉਹਨਾਂ ਨੂੰ ਸੌਰੀ ਆ, ਵਲੌਗ ਵੇਖੋ, ਆਨੰਦ ਲਓ, ਸਹੀ ਆ। ਤੁਹਾਨੂੰ ਕਮੀ ਨਹੀਂ ਮਹਿਸੂਸ ਹੋਣ ਦਿੰਦੇ। ਚੇਚਾ ਦੁਬਈ ਤੇ ਤੁਹਾਨੂੰ ਤੁਹਾਨੂੰ ਕਮੀ ਮਹਿਸੂਸ ਨਹੀਂ ਹੋਣ ਦੇਣੀ, ਤਾਂ ਕਰਕੇ ਆਏ ਆ, ਸਹੀ ਆ।
ਪੂਰੇ ਆਨੰਦ ਆਉਣਗੇ ਤੁਹਾਨੂੰ। ਇਹ ਅੱਜ
ਤੇ ਬਾਕੀ
ਦੰਦ ਆਉਣਗੇ ਯਾਰ।
ਹੀ ਛੱਡ ਦਈਏ ਆਪਾਂ ਹੁਣੇ ਹੀ।
ਠੀਕ ਆ ਮਿੱਤਰੋ, ਧੰਨਵਾਦ ਸਾਰਿਆਂ ਨੂੰ। ਵਲੌਗ ਵੇਖੋ, ਦੱਸੋ ਕਿੱਦਾਂ ਲੱਗਾ। ਤੇ ਐਤਕੀ ਪਿਛਲੀ ਵਾਰ ਤਾਂ ਨਹੀਂ ਬਣਾਇਆ, ਤੇ ਐਤਕੀ ਬਾਬਾ ਮਿਹਰ ਕਰੇ, ਐਤਕੀ ਸਾਰੇ ਵਲੌਗ ਬਣਾਵਾਂਗੇ, ਤਿੰਨ ਦੇ ਤਿੰਨ ਦਿਨ ਹੀ ਬਣਾਵਾਂਗੇ। ਚੰਗਾ ਮਿੱਤਰੋ, ਸਤਿ ਸ੍ਰੀ ਅਕਾਲ। ਚੰਗਾ ਮਿੱਤਰੋ।
ਚੰਗਾ ਮਿੱਤਰੋ।